ਚੱਲ
ਚੱਲ ਠੀਕ ਆ। ਆ ਇੰਨੇ ਆ ਸਰਦੀਆਂ ਵਾਲੇ ਸਾਰੇ ਸੂਟ, ਮਤਲਬ ਇੱਕ ਇੱਕ ਮੈਂ ਇੱਧਰ ਕੀ ਦੇਖਦੀ, ਇੱਧਰ ਨਹੀਂ ਦੇਖਣਾ ਤੂੰ। ਆ ਜਿਹੜੇ ਹੋ ਗਏ ਸਾਰੇ ਜੀ ਇਹਨਾਂ ਦੇ ਸੂਟ। ਇੱਧਰ ਕੋਲੇ ਕਰੀ ਜੀ ਕੈਮਰਾ, ਆ ਦੇਖੋ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵਾਂ ਵਲੌਗ ਲੈ ਕੇ। ਸੋ ਅੱਜ ਮੈਂ ਸੋਚਿਆ ਕਿ ਇੰਨੇ ਪੈਸੇ ਜਾ ਕਿੱਧਰ ਰਹੇ ਆ। ਮੈਂ ਸੋਚਿਆ ਵੀ ਇੰਨੇ ਪੈਸੇ ਜਾ ਕਿੱਧਰ ਰਹੇ ਆ, ਤੇ ਮੈਂ ਜਾ ਕੇ ਕੁਦਰਤੀ ਅਲਮਾਰੀ ਖੋਲੀ ਤੇ ਅਲਮਾਰੀ ਦੇ ਵਿੱਚ ਸੂਟਾਂ ਦਾ ਲੈਣਾ ਹੀ ਲੱਗਿਆ ਪਈਆਂ। ਮੇਰੇ ਸੂਟ ਤਾਂ ਤੇ ਲਾਗੇ ਨੇੜੇ ਮੇਰੇ ਤੇ ਡਰੈਸਾਂ ਤਾਂ ਦਿਖਦੀਆਂ ਨਹੀਂ, ਨਾ ਕੋਈ ਪੈਂਟ ਦਿਖੇ ਨਾ ਸ਼ਰਟ ਦਿਖੇ। ਇੱਧਰਲੇ ਖਾਨੇ 'ਚ ਸਾਰੇ ਦੋਵਾਂ 'ਚ ਇਹਦੇ ਪਾਏ ਹੋਏ ਆ ਤੇ ਸਰਵ ਦੇ, ਇੱਧਰਲੇ ਸਾਰੇ ਖਾਨੇ ਦੇ ਵਿੱਚ ਮੰਮੀ ਦੇ ਸਾਰੇ ਭਰੇ ਪਏ ਆ ਸੂਟ। ਸੋ ਅੱਜ ਦਿਖਾਉਣ ਜਾ ਰਿਹਾ ਤੁਹਾਨੂੰ ਸਰਵ ਦੀ ਜਿਹੜੇ ਸੂਟਾਂ ਦੀ Collection. ਮੰਮੀ ਦੇ ਤੇ ਵਿੱਚੋਂ ਦੋ ਤਿੰਨ ਹੀ ਸੂਟ ਹੋਣਗੇ, ਬਾਕੀ ਸਰਵ ਦੀ Collection ਦਿਖਾਵਾਂਗੇ ਸੂਟਾਂ ਦੀ ਵੀ ਸੂਟਾਂ ਦੀ Collection ਕਿੰਨੀ ਆ ਤੇ ਉਹਨਾਂ ਦਾ ਵਰਥ ਕਿੰਨਾ ਵਾ, ਮਤਲਬ ਜਾਂ ਉਹਨਾਂ ਦਾ ਕਿੰਨੇ ਪੈਸੇ ਲੱਗ ਗਏ ਉਹਨਾਂ ਸੂਟਾਂ ਤੇ, ਹਨਾ। ਸੋ ਅੱਜ ਤੁਹਾਨੂੰ ਉਹ ਦਿਖਾਉਣ ਜਾਵਾਂਗੇ। ਸੋ ਸਾਰਿਆਂ ਨੇ ਵਲੋਗ ਨੂੰ ਐਂਡ ਤੇ ਦੇਖਣਾ, ਵਲੋਗ ਹੋਣ ਵਾਲਾ ਇੰਜੋਇਮੈਂਟ ਵਾਲਾ। ਸੋ ਮੌਸਮ ਅੱਜ ਹੈਗਾ ਪੂਰਾ ਘੈਂਟ। ਆਹ ਦੇਖੋ, ਆਹ ਦੇਖੋ, ਆਹ ਮੂੰਹ ਦੇਖੋ ਇਹਨਾਂ ਦੇ, ਤੁਹਾਡਾ ਪਤਾ ਲੱਗੂ ਅੱਜ ਕੀ ਬਣਦਾ। ਖੜ ਜਾਓ, ਹਾਂ
ਹਜੇ ਤਾਂ ਅਸੀਂ ਹੋਰ ਬਣਾਉਣੇ ਆ।
ਵਿਆਹ ਤੇ ਬਣਾਵਾਂਗੇ ਹੋਰ।
ਬਣਾਉਣੇ, ਖੜ ਜਾ।
ਕੋਈ ਥੋੜਾ ਪਾਏ ਤੇ ਲੋਕਾਂ ਨੇ ਵੇਖੇ ਹੋਏ ਸਾਡੇ।
ਹੋਰ ਕਿੰਨੀ ਵਾਰ ਪਾ ਲਏ।
ਹੂੰ ਹੂੰ ਬਣਾਉਣਾ, ਖੜ ਜਾ। ਪਹਿਲਾਂ ਦਿਖਾਊਂਗਾ ਸੂਟ ਸਾਰੇ ਵੀ ਕਿੰਨੇ ਕਾ, ਫਿਰ ਤੁਸੀਂ ਆਪ ਡਿਸਾਈਡ ਕਰਿਓ ਵੀ ਇਹਨਾਂ ਨੂੰ ਹੋਰ ਸੂਟ ਬਣਾ ਕੇ ਦੇਣੇ ਕਿ ਨਹੀਂ ਦੇਣੇ, ਠੀਕ ਆ?
ਕਹਿਣਗੇ ਲਿਫਾਫਾ ਹੀ
ਮੈਂ ਪਹਿਲਾਂ ਸੂਟ ਦਿਖਾਊਂਗਾ ਤੁਹਾਨੂੰ, ਠੀਕ ਆ?
ਮੰਮੀ ਐਵੇਂ ਕਿਉਂ ਬੈਠੀ?
ਉਹੀ ਉਹੀ ਬੈਠੀ ਆ।
ਹਮ,
ਰੋਟੀ ਖਾਣੀ?
ਖਾ ਲੈਨੇ, ਭੁੱਖ ਲੱਗੀ ਆ। ਦੁਪਹਿਰ ਨੂੰ ਭੁੱਖ ਲੱਗ ਜਾਂਦੀ।
ਉਦੋਂ ਨਾ ਸਵੇਰੇ ਆਪਾਂ ਉਦੋਂ ਖਾ ਲੈਂਦੇ ਨਾ ਕੁਛ ਨਾ ਕੁਛ ਚਾਹ ਨਾਲ, ਤੇ ਫਿਰ ਉਦੋਂ ਜੀ ਨਹੀਂ ਕਰਦਾ। ਉਦੋਂ ਮੇਰਾ ਵੀ ਨਹੀਂ ਸੀ ਜੀ ਕਰਦਾ। ਹੁਣ ਘੇਰਾ ਹੀ ਪਈ ਜਾਣ, ਘੇਰਾ ਹੀ।
ਹਮ,
ਜਿਹੜਾ ਵੇਲਾ ਜੀ ਕਰਦਾ ਉਹਦਾ ਅਮ, ਚਾਹ ਬਣਾ ਕੇ ਖਾ ਲਈਏ ਰੋਟੀਆਂ।
ਚਾਹ ਨਾਲ ਸਵਾਦ ਬੜੀ ਲੱਗਦੀ ਨਿੰਬੂ ਦੇ ਅਚਾਰ ਨਾਲ।
ਹਾਂ, ਬਹੁਤ ਟੇਸਟੀ। ਇੱਕ ਨਵਾਂ ਨਵਾਂ ਅਚਾਰ ਹੋਵੇ ਨਿੰਬੂ ਦਾ, ਬਹੁਤ ਸਵਾਦ ਲੱਗਦੀ ਹੈ। ਉਹ ਸਵਾਦ ਹੀ ਵੱਖਰਾ ਹੁੰਦਾ ਹੈ।
ਚਾਹ ਪੀ ਕੇ ਤੇ ਮੰਮੀ ਦਾ ਸੂਟ ਸੀਵਾਂਗੇ। ਇਹ ਵਿਚਾਰੇ ਨੂੰ ਇਹਦਾ ਲੰਮਾ ਹੀ ਕੰਮ ਆ।
ਪਤਾ ਨਹੀਂ ਕਿਹੜੇ ਕਿਹੜੀ ਘੜੀ ਕੱਟਿਆ, ਠੰਡਾ ਹੀ ਲੱਗਣਾ ਇਹਦਾ। ਕਿਹੜੀ ਘੜੀ ਕੱਟਿਆ ਸੀ, ਠੰਡਾ ਹੀ ਲੱਗਣਾ ਇਹਦਾ। ਲੰਮਾ ਹੀ ਲੰਮਾ ਤੁਰਿਆ ਜਾਂਦਾ।
ਕਦੇ ਅਸੀਂ ਕਿਤੇ ਚਲ ਜਾਂਦੇ, ਕਦੇ ਘਰੇ ਕੋਈ ਆ ਜਾਂਦਾ।
ਉਹ ਘਰੇ ਕੋਈ ਨਾ ਕੋਈ ਆ ਜਾਂਦਾ, ਫਿਰ ਉਹ ਨਹੀਂ ਸੀਤਾ ਜਾਂਦਾ।
ਅੱਜ ਹੋ ਹੀ ਜਾਣਾ ਚਾਹੀਦਾ ਪੂਰਾ।
ਥੋੜਾ ਜਿਹਾ ਲੱਗਦਾ ਤਾਂ ਕੰਪਲੀਟ ਹੋ ਹੀ ਜਾਊਗਾ ਲੱਗਦਾ। ਪਹਿਲਾਂ ਕੱਟਿਆ ਕਈ ਦਿਨ ਪਿਆ ਰਿਹਾ।
ਹਾਂ।
ਸਲਵਾਰ ਸੀ ਦੀ ਜੰਪਰ ਰਹਿ ਗਿਆ।
ਬਸ ਥੋੜਾ ਹੀ ਰਹਿ ਗਿਆ ਹੁਣ ਤਾਂ।
ਚਲੋ ਤੇ ਤੇਰੇ ਭੂਆ ਦੇ ਸੂਟਾਂ ਦੀ ਵਾਰੀ ਆ ਜੀ।
ਹਾਂ, ਭੂਆ ਦੇ ਸੂਟ ਖੁੱਲੇ ਕਰਨੇ ਆ।
ਹਾਂ, ਥੋੜੇ ਜਿਹੇ ਭੀੜੇ ਆ ਤੇ ਚੱਲ ਚੱਲ ਰੀਲਾਂ ਵਾਵਾ ਨਾਲ ਦੀਆਂ ਲੱਭ ਗਈਆਂ, ਹੋ ਜਾਣਗੇ।
ਹਾਂ।
ਉਵੇਂ ਤਾਂ ਲੱਭਣੀਆਂ ਪੈਣੀਆਂ, ਲਿਆਉਣੀਆਂ ਪੈਣੀਆਂ ਸੀਗੀਆਂ। ਹੁਣ ਇੰਨੇ ਕੁ ਬਦਲੇ ਫਿਰ ਉਹਨਾਂ ਦੇ ਖੁੱਲੇ ਹੀ ਕਰਨੇ ਆ। ਇੰਨੇ ਬਦਲੇ ਰੀਲਾਂ ਹੁਣ ਪੰਜ ਪੰਜ ਰੁਪਈਆਂ ਦੇ, ਪੰਜ ਪੰਜ ਛੇ ਛੇ ਦੇ ਰੀਲ ਆ। ਇੰਨੇ ਕੁ ਬਦਲੇ ਰੀਲ ਲਿਆਉਣੀ ਪੈਂਦੀ। ਫਿਰ ਸੂਟਾਂ ਨਾਲ ਕਈ ਰਲਦੀਆਂ, ਕਈ ਨਹੀਂ ਰਲਦੀਆਂ, ਉੱਦਾਂ ਹੀ ਪਈਆਂ ਰਹਿੰਦੀਆਂ ਫਿਰ। ਵਾਹ, ਉਦੋਂ ਮੈਂ ਥੈਲਾ ਜਿਹਾ ਫੋਲਿਆ ਤੇ ਇਹਦੇ ਵਿੱਚੋਂ ਨਿਕਲ ਆਈਆਂ।
ਹਮ।
ਮੈਂ ਤਾਂ ਕਿਹਾ ਕਿਤੇ ਤੂੰ ਪਾਈਆਂ ਹੋਈਆਂ। ਮੈਂ ਚੱਕਿਆ ਨਾ ਜਦੋਂ ਥੈਲੀ ਜੀ ਤੇ ਮੇਰੇ ਹੱਥ ਨੂੰ ਰੜ ਕੇ ਜਦੋਂ ਮੈਂ ਕੱਢੀਆਂ, ਮੈਂ ਗੱਲ ਹੈ ਬਣ ਗਿਆ ਕੰਮ।
ਨਾ ਦੇ।
ਮੈਂ ਤਾਂ ਉਧਰ ਫਿਰਦੀ ਸੀ ਪੁੱਛਦੀ ਉਹਨਾਂ ਨੂੰ, ਉਹਨਾਂ ਦੇ ਘਰੇ ਤਾਂ ਕੋਈ ਵੀ ਨਾ ਲੱਭੀ। ਆਪਣੇ ਫਿਰ ਵੀ ਮਾੜੀ ਮੋਟੀ ਗੂੜੀ ਫਿੱਕੀਆਂ ਜਿਹੀਆਂ ਹੈਗੀਆਂ ਸੀ ਨਾ, ਉਹਨਾਂ ਦੇ ਥੋੜੀਆਂ ਹੀ ਸੀ, ਉਹਨਾਂ ਹੈ ਹੀ ਨਹੀਂ ਸੀਗੀ, ਕੋਈ ਵੀ ਨਹੀਂ ਨਾਲ ਰਲਦੀ ਸੀਗੀ।
ਹੂੰ। ਆਪਾਂ ਵੀ ਇਦਾਂ ਦਾ ਕੋਈ ਸੂਟ ਸੀਤਾ ਹੀ ਨਹੀਂ ਇਹੋ ਜਿਹੇ ਰੰਗ ਦਾ।
ਹਾਂ, ਹੁੰਦਾ ਵੀ ਚੱਲ ਜਿਹੜਾ ਕੋਈ ਆਪਾਂ ਥੋੜਾ ਡਾਰਕ ਸੀ ਤਾਂ ਪੁੱਤਰ ਭੂਆ ਦੇ ਫਿਰ ਲਾਈਟ ਆ, ਤੇ ਉਹ ਡਾਰਕ ਹੁੰਦੇ ਆ ਤਾਂ ਉਹ ਥੋੜਾ ਆਪਾਂ ਉਹਦੇ ਨਾਲ ਥੋੜਾ ਕਰ ਦਾਂਗੇ, ਫਿਰ ਸੀਣਾ ਜੋ ਦਿਸਦੇ ਰਹਿੰਦੇ ਆ ਫਿਰ ਖੁੱਲੇ ਕੀਤੇ ਹੈ।
ਹਾਂ। ਹਾਂ।
ਹਾਂ,
ਹੁਣ ਦਿਖਾਉਂਦੇ ਆ ਤੁਹਾਨੂੰ ਸਰਵ ਦੀ ਸੂਟਾਂ ਦੀ Collection. ਆਹ ਦੇਖੋ, ਇੰਨੇ ਸੂਟ ਤਾਂ ਮੇਰੇ ਵੀ ਹੈ ਨਹੀਂਗੇ ਜਿੰਨੇ
ਮੰਮੀ ਦੇ।
ਐਵੇਂ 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 ਹਜੇ ਤਾਂ ਸਾਡੇ ਇੱਧਰ ਵੀ ਪੈ ਰਹੇ ਆ।
ਸਰਵ ਦੇ ਪਏ ਆ। ਉਹ ਤਾਂ ਅੱਡਾ, ਉਹ ਤਾਂ ਘਰੇ ਪਾਉਣ ਵਾਲੇ ਵੀ ਅੱਡਾ ਕਿ ਨਹੀਂ ਸਰਵ?
ਆ ਨਵੇਂ ਨਵੇਂ ਆ।
ਹਾਂ, ਸਾਰੇ ਨਵੇਂ ਆ। ਸੋ ਆਹ ਤੁਹਾਨੂੰ ਦੱਸਦੇ ਆ ਵੀ ਸਾਡੇ ਮਤਲਬ ਸਰਵ ਦੇ ਕਿੰਨੇ ਕਿੰਨੇ ਦੇ ਸੂਟ ਆ ਸਾਰੇ। ਨਾਲੇ ਸਰਵ ਦੱਸੂਗੀ ਤੇ ਕੱਲੇ ਕੱਲੇ ਸੂਟ ਦਾ ਨਾਲੇ ਦੱਸੂਗੀ ਵੀ ਕਿੰਨੇ ਪੈਸੇ ਉਜਾੜੇ ਇਹਨੇ। ਪਾਉਂਦੀ ਇਹਨਾਂ 'ਚ ਹੁਣ ਕੋਈ ਵੀ ਨਹੀਂਗਾ। ਮੇਰੇ ਤਾਂ ਸ਼ੂਟ ਹੀ ਹੈ ਨਹੀਂ ਕਹਿੰਦੀ। ਆਹ ਦੇਖੋ ਸ਼ੂਟ।
ਗਰਮੀਆਂ 'ਚ ਥੋੜੋ ਪੈਂਦੇ ਆ, ਗਰਮੀ 'ਚ ਪੈਂਦੇ?
ਹੁਣ ਗਰਮੀ 'ਚ ਪਾ ਕੇ ਭਾਰੇ ਭਾਰੇ ਥੋੜੀ ਫਿਰਿਆ ਜਾਂਦਾ।
ਤੇ ਫਿਰ ਤੁਸੀਂ ਉਸ ਹਿਸਾਬ ਨਾਲ ਬਣਾਇਆ ਕਰੋ ਵੀ ਗਰਮੀਆਂ 'ਚ ਵੀ ਪੈ ਜਾਣ।
ਨਾ ਨਾ
ਤੁਸੀਂ ਨੀ ਕੋਟ ਪੈਂਟ ਪਾ ਕੇ ਫਿਰਦੇ।
ਨਹੀਂ ਨਹੀਂ, ਫਿਰ ਸਾਨੂੰ ਬੁੱਧੂ ਕੌਣ ਕਹੂਗਾ?
ਕੋਟ ਪੈਂਟ ਮੈਂ ਪਾ ਲੂੰ ਗਰਮੀ 'ਚ,
ਇਹ ਬੁੱਧੂ ਹੀ ਇਹਨੂੰ ਜ਼ਮਾਨੇ ਦਾ ਪਤਾ ਹੀ ਨਹੀਂ ਤੇ ਇਹਨਾਂ ਨੂੰ।
ਤੈਨੂੰ ਪਤਾ। ਆਹ ਦੇਖੋ ਕਿੰਨੇ ਸੂਟ ਆ।
ਸਿਆਲਾਂ ਵਾਲੇ ਸੂਟ ਗਰਮੀਆਂ 'ਚ ਪਾਈ ਫਿਰਦੇ।
ਚਲੋ ਸੂਟ ਦੱਸੋ ਇੱਕ ਇੱਕ ਕਰਕੇ। ਹੁਣ ਕਿੱਧਰੋਂ ਸਟਾਰਟ ਕਰੀਏ?
ਤਾਂ ਮਰਜ਼ੀ ਕਰੋ।
ਚਲੋ ਇੱਥੋਂ ਸਟਾਰਟ ਕਰਦੇ ਹਾਂ।
ਆਹੋ।
ਆਹ ਸੂਟ ਦੇਖੋ ਜੀ। ਆਹਾ ਆਹ ਆਹ ਕਿਹਦਾ ਵਾ?
ਆਹ ਹੁਣੇ ਹੀ ਆ ਛੇ ਛੇ ਸੱਤ
ਇਹ ਇਹਦਾ ਆ ਮੇਰਾ
ਲੈ ਨਾਲ ਨਾਲ
ਛੇ ਛੇ ਸੱਤ ਸੱਤ ਹਜ਼ਾਰ ਦੇ ਹੋਣੇ ਹੀ ਆਹ ਦੋਵੇਂ।
ਹੋਣਗੇ ਦੋਨੇ।
ਹੈਂ
ਹਾਂ,
ਇੱਕ ਸੂਟ ਛੇ ਛੇ ਹਜ਼ਾਰ।
ਛੇ ਹਜ਼ਾਰ ਦਾ ਸੂਟ। ਓ ਹੋ ਹੋ, ਖਾਸਾ ਮਹਿੰਗਾ ਇਹ ਤਾਂ ਹੈ।
ਹੋਰ ਚੁੰਨੀਆਂ ਵੀ ਭਾਰੀਆਂ।
ਇਹ ਤਾਂ ਖਾਸਾ ਮਹਿੰਗਾ ਵਾ।
ਹੋਰ ਹੋਰ
ਆਹ
ਆ ਪੰਜ ਹਜ਼ਾਰ।
ਉਹ ਪੰਜ ਹਜ਼ਾਰ ਦਾ ਸੂਟ
ਹਾਂ।
ਹੋਰ
ਕਿੰਨਾ ਹੋ ਗਿਆ? ਮੈਂ ਜੋੜ ਲਈ ਮਾੜਾ ਜਿਹਾ। ਪੰਜ ਤੇ ਛੇ, ਸੱਤ ਸੱਤ ਚੌਦਾਂ, ਹੂੰ
ਸੱਤ ਸੱਤ ਚੌਦਾਂ, ਛੇ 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 ਬਾਰਾਂ ਤੇ ਪੰਜ।
ਬਾਰਾਂ ਤੇ ਪੰਜ ਸਤਾਰਾਂ, ਸਤਾਰਾਂ ਹਜ਼ਾਰ ਹੋ ਗਿਆ।
ਹਾਂ,
ਹਾਂ।
ਚੱਲ ਅੱਗੇ ਲਾਸਟ ਦੱਸੂਗਾ ਤੈਨੂੰ, ਖੜ ਜਾ।
ਹਾਂ।
ਆ ਕਿੰਨੇ ਦਾ
ਆ ਪੰਤਾਲੀ ਸੌ ਦਾ।
ਹੈ?
ਪੰਤਾਲੀ ਸੌ ਦਾ।
ਪੰਤਾਲੀ ਸੌ ਦਾ ਕਿੰਨਾ ਹੋ ਗਿਆ? ਮੈਂ
ਮੈਨੂੰ ਨਹੀਂ ਪਤਾ, ਫੋਨ ਤੇ
ਨਾਲ
ਸਤਾਰਾਂ ਤਾਂ
ਦੇਖ ਲਾ ਉਹਨੇ।
ਕੈਲਕੂਲੇਟਰ ਰੱਖ ਲਓ, ਨਾਲ ਜੋੜੀ ਚੱਲੋ।
ਅਠਾਰਾਂ ਉੱਨੀ ਵੀਹ ਇੱਕੀ, ਇੱਕੀ ਹਜ਼ਾਰ ਪੰਜ ਸੌ, ਸਾਢੇ ਸਾਢੇ ਕਿੰਨਾ?
ਸਤਾਰਾਂ ਤੇ ਪੰਜ ਬਾਈ, ਸਾਢੇ ਇੱਕੀ ਹੋ ਗਿਆ।
ਸਾਡੇ ਸਾਢੇ ਕੀ ਹੋ ਗਿਆ?
ਹਮ।
ਖੜ ਜਾ, ਮੈਂ ਕੈਲਕੂਲੇਟਰ ਖੋਲ ਦਿੰਦਾ ਤੁਹਾਨੂੰ, ਮੈਂ ਦੱਸਦਾ ਬਾਅਦ 'ਚੋਂ। ਸਾਢੇ ਇੱਕੀ।
ਹਮ।
ਆ ਦੇਖੋ ਜੀ, ਮੈਂ ਜੋੜ ਲਾਈ ਇਹਨਾਂ ਨਾਲ ਨਾ ਪੰਜ ਸੌ। ਚੱਲ ਹੁਣ ਦੱਸ, ਸਾਢੇ ਇੱਕੀ ਹਜ਼ਾਰ ਕਿੰਨੇ ਦਾ?
ਆ ਸੱਤ ਦਾ।
ਕਿੰਨੇ ਦਾ? ਸੱਤ ਹਜ਼ਾਰ ਦਾ।
ਸੱਤ ਦਾ।
ਸੱਤ ਹਜ਼ਾਰ ਦਾ?
ਹਾਂ।
ਸੱਤ ਹਜ਼ਾਰ ਦਾ।
ਕੁਰਸੀ ਲੈ ਕੇ ਆਵਾਂ
ਹੂੰ, ਅਗਲਾ।
ਕਿਤੇ?
ਹਾਂ, ਅੱਠ ਹਜ਼ਾਰ ਦਾ।
ਦਸ ਹਜ਼ਾਰ ਦਾ।
ਉਹ ਦਸ ਦਾ ਹਾੜਿਓ,
ਹੋਰ। ਆ।
ਹੋਰ
ਹਾਂ।
ਦਸ ਹਜ਼ਾਰ ਦਾ ਜੀ। ਆ ਲਓ।
ਇਦਾਂ ਹੀ ਆ।
ਓ ਹੋ ਹੋ, ਹਜੇ ਕਹਿੰਦੇ ਸੂਟ ਹੀ ਨਹੀਂ ਸਾਡੇ ਕੋਲ ਦੋਵੇਂ ਜਣੇ।
ਨਹੀਂ, ਜਿਹੜੇ ਇੱਧਰ ਆਏ ਉਹ ਵੀ ਪਤਾ ਵਾ ਤੇ ਜਿਹੜੇ ਉੱਧਰ ਆਏ ਉਹਨਾਂ ਦਾ ਵੀ ਪਤਾ ਹੀ ਆ। ਹਾਂ,
ਹੁਣ ਹੋਰ
ਹਾਂ,
ਆਹ
ਇਹ ਪੰਜ ਦਾ ਥੋੜਾ ਹੀ ਹੈ।
ਪੰਜ ਦਾ ਚੱਲਾ ਲੈਂਦੇ, ਪੰਜ। ਹਾਂ,
ਆ ਸਸਤਾ ਵਾ।
ਕਿੰਨੇ ਕੁ ਦਾ?
ਦੋ ਦਾ।
ਅੱਛਾ ਅੱਛਾ, ਦੋ ਹਜ਼ਾਰ ਵਾਲਾ ਵੀ ਪਾ ਲੈਣੀ ਹੈ ਤੂੰ?
ਹੋਰ।
ਲੈ ਪਾਉਣੀ ਪੈਂਦੇ ਵਿੱਚ ਮਿਕਸ ਹੀ ਹੁੰਦੇ ਆ।
ਦੋ ਹਜ਼ਾਰ। ਹਾਂ, ਅੱਗੇ।
ਆ ਛੇ ਹਜ਼ਾਰ ਦਾ।
ਛੇ ਹਜ਼ਾਰ ਦਾ, ਠੀਕ ਆ ਜੀ। ਅੱਗੇ ਚਲੋ ਜੀ, ਵੈਰੀ ਗੁੱਡ। ਹਲੇ ਤਾਂ ਅੱਧੇ ਹੋਏ, ਅੱਧੇ ਵੀ ਨਹੀਂ ਹੋਏ।
ਆ ਪੰਜ ਹਜ਼ਾਰ ਦਾ, ਇਹਦਾ ਪਤਾ ਹੀ ਆ। ਆ ਪੰਜ ਹਜ਼ਾਰ ਦਾ, ਇਹਦਾ ਤਾਂ ਪਤਾ ਹੀ ਆਪਾਂ ਨੂੰ।
ਪੰਜ ਹਜ਼ਾਰ ਦਾ ਜੀ। ਆਹ ਦੇਖੋ ਜੀ, ਹਜੇ ਹਜੇ ਅੱਧੇ ਨਹੀਂ ਹੋਏ। ਇੱਥੋਂ ਤਾਈਂ ਲਾ ਕੇ ਦਿਖਾਵਾਂ ਤੁਹਾਨੂੰ ਜੋੜ ਕਿੰਨਾ ਬਣ ਗਿਆ। ਛਪੰਜਾ ਹਜ਼ਾਰ ਰੁਪਈਆ ਸਾਰਾ ਘਾਟਾ, ਹਜੇ ਤੱਕ ਥੋੜੀ ਹੋਏ ਆ। ਕੀ ਹੋ ਗਿਆ? ਆਹ ਦੇਖੋ ਜੀ, ਛਪੰਜਾ ਹਜ਼ਾਰ ਪੰਜ ਸੌ, ਸਾਢੇ ਛਪੰਜਾ ਹਜ਼ਾਰ, ਅੱਧੇ ਸੂਟ ਵੀ ਨਹੀਂ ਹੋਏ ਹਜੇ। ਹਾਂ,
ਚਾਰ ਹਜ਼ਾਰ।
ਚਾਰ ਹਜ਼ਾਰ,
ਆ ਤਿੰਨ।
ਹਾਂ,
ਤਿੰਨ।
ਆ ਮੈਨੂੰ ਗਿਫਟ ਮਿਲਿਆ।
ਕਿੰਨੇ ਦਾ ਹੋਊਗਾ? ਚੱਲ ਗਿਫਟ ਆ, ਛੱਡ, ਸਾਈਡ ਤੇ ਰੱਖ।
ਉਹ ਗਿਫਟ ਮਿਲਿਆ। ਹੋ ਗਈ ਤਿੰਨ ਚਾਰ ਦਾ ਤਾਂ ਹੁੰਦਾ ਹੀ ਆ।
ਅਗਲਾ
ਆ ਕਿੰਨੇ ਦਾ ਵੀ?
ਕਿੰਨੇ ਦਾ ਹੋਊਗਾ?
ਹੋ ਜਾਊਗਾ ਹੀ ਤਿੰਨ ਚਾਰ ਦਾ ਤਾਂ,
ਤਿੰਨ ਚਾਰ ਦਾ।
ਚਾਰ ਦਾ ਲਾ ਲਈਏ।
ਹੁਣ ਕਿਹੜੇ ਚੇਤਾ ਰਹਿੰਦਾ। ਆਹ ਪੰਜ ਦਾ ਹੀ ਆ, ਇਹ ਪੰਜ ਦਾ ਹੀ ਆ।
ਚਾਰ ਦਾ ਪੰਜ,
ਹੂੰ।
ਆ ਮੇਰਾ ਵਾ, ਉਹ ਵੀ ਮੇਰਾ ਸੀ।
ਪੰਜ, ਪੰਜ। ਹਾੜਿਓ ਬਾਬਾ ਜੀ,
ਆ ਚਾਰ ਦਾ।
ਚਾਰ ਹਜ਼ਾਰ ਦਾ।
ਹਾਂ।
ਦੇਖੋ ਜੀ, ਆ ਹਲੇ ਇੰਨੇ ਹੋਏ ਆ ਤੇ ਜੋੜ ਵਾਲਾ ਹੀ ਵੱਡਾ ਬਣ ਜਾਂਦਾ ਹੌਲੀ ਹੌਲੀ ਕਰਦੇ ਆ।
ਆ ਸੱਤ ਦਾ ਵਾ।
ਕਿੰਨਾ?
ਸੱਤ ਦਾ।
ਤੇ ਸੱਤ ਦਾ ਲੈਂਦਾ ਸੀ, ਥੋੜਾ ਹੀ ਰੇਟ ਹੁੰਦਾ ਸੱਤ।
ਹੂੰ,
ਹੁਣ
ਆ ਕਿੰਨੇ ਦਾ?
ਇਹ ਚੁਤਾਲੀ ਸੌ ਦਾ। ਆਹੋ, ਚੁਤਾਲੀ ਸੌ
ਕਿੰਨੇ ਦਾ? ਚੁਤਾਲੀ ਸੌ ਦਾ।
ਤੇਰੇ ਵਿਆਹ 'ਚ ਬਣਾਇਆ ਹੈ।
ਹਾਂ, ਹੋਰ ਕਿੰਨੇ ਦਾ?
ਚਾਰ।
ਚਾਰ। ਅੱਗੇ
ਆ ਹੋਊਗਾ ਪੱਚੀ ਸੌ ਦਾ ਮੰਨ।
ਚੱਲ ਪੱਚੀ ਸੌ ਦਾ।
ਆ ਤਿੰਨ ਦਾ।
ਕਿੰਨੇ ਦਾ?
ਤਿੰਨ ਦਾ।
ਤਿੰਨ ਹਜ਼ਾਰ। ਹੌੜੀਓ ਹਾਂ ਰੱਬਾ।
ਚਾਰ ਦਾ।
ਅੱਛਾ ਹਾਂ, ਤਾਂ ਹੀ ਮੈਂ ਕਿਹਾ ਪੈਸੇ ਜਾਂਦੇ ਕਿੱਧਰ ਆ ਸਾਰੇ, ਤਾਂ ਹੀ ਮੈਂ ਕਿਹਾ ਪੈਸੇ ਜਾਂਦੇ ਕਿੱਧਰ ਆ।
ਆ ਗਰਮੀਆਂ ਵਾਲੇ ਆ।
ਅੰਮੀ ਇੱਧਰ ਆ ਤੂੰ।
ਹਾਂ।
ਹਜੇ ਅਸੀਂ ਗਰਮੀ ਵਾਲੇ ਵੀ ਹੈਗੇ।
ਹਾਂ।
ਹਾਂ ਦੱਸ, ਆ ਸਰ ਤੇਰੀ ਆ?
ਹਮ ਆ
ਆ ਕਿੰਨੇ ਦਾ?
ਚਾਰ ਦਾ।
ਚਾਰ ਦਾ। ਹਾਂ,
ਆ ਕਿੰਨੇ ਦਾ? ਆ ਵੀ ਚਾਰ ਦਾ। ਇੱਕੋ ਜਿਹੇ।
ਚਾਰ ਦਾ। ਮੰਮੀ
ਹੂੰ ਮੂੰਹ ਕਿੱਦਾਂ ਦਾ ਕਰਦਾ?
ਤਾਂ ਹੀ ਮੈਂ ਕਿਹਾ ਸਾਰੇ ਪੈਸੇ ਜਾਂਦੇ ਕਿੱਧਰ ਆ ਸਾਰੇ, ਇੱਧਰ ਹੀ ਜਾਂਦੇ ਆ ਬਸ।
ਗਰਮੀਆਂ ਵਾਲੇ ਦੱਸੋ।
ਬਸ ਕਿਉਂ
ਗਰਮੀ ਵਾਲੇ ਤਾਂ ਲੋੜ ਹੀ ਨਹੀਂ।
ਉਹ ਨਹੀਂ ਦਿਖਾਇਆ, ਉਹ ਨਹੀਂ ਦੱਸਿਆ ਪਰਲਾ।
ਪਤਾ ਨਹੀਂ ਇਹ ਕਿੰਨੇ ਦਾ।
ਚੱਲ
ਚੱਲ ਠੀਕ ਆ। ਆ ਇੰਨੇ ਆ ਸਰਦੀਆਂ ਵਾਲੇ ਸਾਰੇ ਸੂਟ, ਮਤਲਬ ਇੱਕ ਇੱਕ ਮੈਂ ਇੱਧਰ ਕੀ ਦੇਖਦੀ, ਇੱਧਰ ਨਹੀਂ ਦੇਖਣਾ ਤੂੰ। ਆ ਜਿਹੜੇ ਹੋ ਗਏ ਸਾਰੇ ਜੀ ਇਹਨਾਂ ਦੇ ਸੂਟ।
ਆ ਵੀ
ਇੱਧਰ ਕੋਲੇ ਕਰੀ ਜੀ ਕੈਮਰਾ। ਆ ਦੇਖੋ ਕਿੰਨੇ ਦੇ ਹੋ ਗਏ, ਇੱਕ ਲੱਖ ਨੌ ਹਜ਼ਾਰ ਚਾਰ ਸੌ।
ਹਜੇ ਤਾਂ ਪਈ ਆ।
ਅਜੇ ਤਾਂ ਮੇਰਾ ਇੱਕ ਹੋਰ ਪਿਆ ਥੱਲੇ ਹੋ ਰਿਹਾ ਅੰਗੂਰੀ ਜਾ ਥੱਲੇ ਵੇਖੀ ਕਰਦਾ ਵੇਖੀ।
ਯਾਰ ਮੈਂ ਇੰਨੇ ਤੇ ਕਦੇ ਕੱਪੜੇ ਨੀ ਲੈ ਕੇ ਆਂਦੇ।
ਇਹ
ਇੱਕ ਲੱਖ ਨੌ ਹਜ਼ਾਰ ਚਾਰ ਸੌ
ਹਾਂ ਜਿਹੜਾ ਹਾਂ ਜਿਹੜਾ ਮੇਰਾ ਥੱਲੇ ਹੋਰ।
ਆ ਵੀ ਗਰਮੀਆਂ ਵਾਲੇ ਨੇ।
ਚੁਰਾਨਵੇਂ, ਛੇ ਸੌ ਘੱਟ, ਇੱਕ ਲੱਖ ਇੱਕ ਹਜ਼ਾਰ, ਇੱਕ ਲੱਖ ਇੱਕ ਹਜ਼ਾਰ ਨਹੀਂ, ਇੱਕ ਲੱਖ ਦਸ ਹਜ਼ਾਰ।
ਨਹੀਂ ਨਹੀਂ,
ਤਿੰਨ, ਚਾਰ, ਛੇ, ਅੱਠ, ਦਸ, ਬਾਰਾਂ,
ਇਹਦਾ ਮੂੰਹ ਵੇਖਿਆ ਹੁਣ ਕਿੱਦਾਂ ਦਾ ਹੋਇਆ?
ਪੱਚੀ ਤੀਹ ਹਜ਼ਾਰ ਦੇ ਤਾਂ ਵੀ ਹੈਗੇ ਹੀ ਆ।
ਹਾਏ ਮੰਮੀ ਦੇ ਦਿਖਾਇਆ, ਮੰਮੀ ਦੇ ਦਿਖਾਇਆ ਸੂਟ ਤੂੰ?
ਮੂੰਹ ਵੇਖਿਆ ਇਹਦਾ ਕਿੱਦਾਂ ਦਾ ਹੋਇਆ? ਵਿੱਚੇ ਹੀ ਆ, ਵਿੱਚੇ ਮੇਰੇ ਚੱਲੀ ਜਾਂਦੇ ਆ।
ਚੱਲ ਇੱਕ ਦੋ ਹੋਣਗੇ ਮੰਮੀ ਦੇ ਤਾਂ,
ਨਹੀਂ ਮੇਰੇ ਬਾਬਾ ਹੀ ਆ।
ਇੱਕ ਦੋ ਹੋਣਗੇ ਮੰਮੀ ਦੇ ਤਾਂ। ਹੈਂ
ਫੇਰ ਕੀ ਆ ਵੀ ਉਹ ਤਾਂ ਵਿਆਹ ਵਿਆਹ ਤੱਕ।
ਹੈਂ ਚੱਲ ਠੀਕ ਆ, ਨੌ ਹਜ਼ਾਰ ਉੱਪਰਲਾ ਕੱਟ ਦੇ, ਸਾਈਡ ਤੇ ਰੱਖ ਦੇ।
ਹਾਂ
ਇੱਕ ਲੱਖ ਦੇ ਤੇਰੇ ਸੂਟ ਆ। ਮੂੰਹ ਕਰ ਇਹਨੂੰ, ਜੀਭ ਚ ਮਾਰਦੀਆਂ ਹੁਣ ਹੈਂ।
ਸੇਲ ਕਰਦੀ, ਨਵੇਂ ਬਣਾ ਲੈਣ।
ਆਹੋ,
ਹਾਂ ਲੈਣੇ ਹੁਣ ਕਿਸੇ ਨੇ ਨੀ ਲੈਣੇ, ਕਿਸੇ ਨੇ ਨੀ ਲੈਣੇ ਜੀ।
ਇਹਨਾਂ ਨੂੰ ਸੇਲ ਕਰ।
ਇਹਦੇ ਇੱਕ ਲੱਖ ਦੇ ਸੂਟ ਆ, ਇੱਕ ਲੱਖ ਦੇ ਸੂਟ ਤਾਂ ਆਹੀ ਆ। ਅ, ਗਰਮੀ ਗੁਰਮੀ ਵਾਲੇ ਤਾਂ ਇਹ ਜੋੜ ਹੀ ਘਟਾਉ ਨਹੀਂ ਲਾਇਆ, ਜੋੜ ਘਟਾਉ ਲਾਇਆ ਹੁੰਦਾ ਤਾਂ ਪਾਰ ਹੀ ਹੋਣਾ ਸੀ ਕੰਮ।
ਅੱਡ ਹੀ ਰਹਿ ਗਿਆ ਉਹਦਾ,
ਹੈਂ
ਉਹਦਾ ਅੱਡ ਹੀ ਰਹਿ ਗਿਆ।
ਪੱਚੀ ਤੀਹ ਹਜ਼ਾਰ ਦੇ ਤਾਂ ਵੀ ਹੋਣੇ।
ਚਲੋ ਤੁਸੀਂ ਸੂਟ ਦੇਖ ਲਏ ਵੀ ਕਿੰਨੇ ਦੇ ਬਣੇ ਆ। ਹੁਣ ਕੀ ਕਰ ਸਕਦੇ ਆ, ਪੈਸੇ ਲਾ ਤੇ ਲਾ ਤੇ। ਕਹਿੰਦੇ ਸੈਲਰੀ ਆਉਂਦੀ ਹੈ, ਜਾਂਦੀ ਕਿੱਧਰ ਆ? ਆ ਇੱਧਰ ਜਾਂਦੀ ਹੈ।
ਨਹੀਂ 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 ਨਹੀਂ, ਲੈ ਕੇ ਵੀ ਤੂੰ ਹੀ ਦੇਣਾ, ਪੈਸੇ ਕੌਣ ਦਿੰਦਾ?
ਸਾ ਮੈਨੂੰ ਨਹੀਂ ਪਤਾ ਸੀ ਨਾ ਇੰਨੇ ਮੈਂ ਇੰਨੇ ਸੂਟ ਬਣ ਗਏ।
ਇੰਨੇ ਬਣਦੇ ਹੀ ਆ, ਅਲਮਾਰੀ ਭਰਦੀ ਆ।
ਆ ਦੇਖੋ ਢੇਰ ਢੇਰ ਪੂਰਾ ਲਾਇਆ ਹੋਇਆ ਜਮਾ।
ਹੁਣ ਵਿਆਹ ਆਊਗਾ, ਤੁਸੀਂ ਹੋਰ ਬਣਾਵਾਂਗੇ।
ਇੰਨੇ ਤਾਂ ਦਿਖਾਲੇ ਤੇ ਨਹੀਂ ਹੁੰਦੇ ਵਿਆਹਾਂ ਤੇ, ਸੁਮਨ ਦੇ ਦਿਖਾਲੇ ਤੇ ਨਹੀਂ ਹੋਣੇ ਇੰਨੇ ਤਾਂ।
ਹਾਂ ਸਹੀ ਹੈ।
ਹੁਣ ਬਣੀ ਜਾਂਦੀ ਸਬਜ਼ੀ। ਅੱਜ ਸਬਜ਼ੀ ਬਣਾਉਣ ਲੱਗੇ ਜੀ ਅਸੀਂ ਪੱਤਾ ਗੋਭੀ। ਜਿਹੜੀ ਗੋਭੀ ਆ, ਉਹ ਪੱਤਾ ਗੋਭੀ ਹੋਤੀ ਹੈ। ਆ ਦੇਖੋ ਮੰਮੀ ਕੀ ਕਰੀ ਜਾਂਦੀ।
ਇੱਕ ਵੀਡੀਓ ਦੇਖੀ।
ਆ ਦੇਖੋ।
ਕੀ?
ਇੱਕ ਵੀਡੀਓ ਸੀ।
ਕੀ?
ਕਹਿੰਦੇ ਆਦੀ ਗੋਭੀ ਛਿਲ, ਗੋਭੀ ਸਭ ਇਹਨੂੰ ਕੱਟ ਲਈ ਹੈ, ਉੱਤੋਂ ਲਾਈ ਜਾਂਦੀ ਪੱਤੇ, ਲਾਈ
ਹੂੰ
ਸਾਰੇ ਪੱਤੇ ਲਾਈ ਜਾਂਦੀ, ਲਾਈ ਜਾਂਦੀ।
ਜਾਂਦੀ, ਲਾਈ।
ਕਹਿੰਦੇ ਗੋਭੀ ਦੇ ਵਿੱਚ ਹੈ ਹੀ ਨਹੀਂ,
ਕਹਿੰਦੇ ਵਿੱਚ ਗੋਭੀ ਦਾ ਅੱਛਾ ਹੀ ਨਹੀਂ, ਸਾਰੇ ਪੱਤੇ।
ਮੰਮੀ ਸਬਜ਼ੀ ਦੀ ਤਾਂ ਲਈ ਆ।
ਸਾਰੇ ਪੱਤੇ ਹੀ ਆ।
ਹਾਂ, ਆਹ ਤਾਂ ਸਾਰੇ ਪੱਤੇ ਵਿੱਚ ਫੁੱਲ ਤਾਂ ਨਿਕਲੇ ਹੀ ਨਹੀਂ।
ਹੋਣੀ ਆ ਆਪਣੀ ਸਰਵ ਕੀ ਲੋਲੀ ਕਿ ਨਹੀਂ ਸਰ? ਮੰਮੀ ਚੀਰੀ ਜਾਂਦੀ ਸੰਤਰਾ। ਕਿਵੇਂ ਦਾ ਸੰਤਰਾ ਚ ਕਿੰਨੂ ਚੀਰੀ ਕਿਦਾਂ ਕਿਦਾ? ਵੈਸੇ ਉਹ ਪੱਕ ਕੇ ਤੇ ਖੱਟੇ ਨਿਕਲੇ, ਇੱਕ ਅੱਧਾ ਹੀ ਮਿੱਠਾ ਨਿਕਲਿਆ ਕੋਈ ਹੈ।
ਇਹ ਨਹੀਂ ਖੱਟੇ ਹੁੰਦੇ, ਖੱਟੇ ਥੋੜ੍ਹੇ ਹੁੰਦੇ ਆ, ਮੌਸਮੀ ਮਿੱਠੇ ਹੀ ਹੁੰਦੇ ਆ।
ਦੇਖੋ ਕੀ ਬਣਦਾ।
ਆ ਲਿਆਂਦੀ ਨਹੀਂ ਸੀ ਪਲੇਟ, ਆਦਾ ਕਰਕੇ ਲਿਆਂਦੀ ਕਿ ਤੂੰ ਆਪਦੇ ਲਿਆਈ ਸੀ?
ਰੱਖ ਲਓ।
ਮੇਰੀ ਪਲੇਟ ਤੂੰ ਮੱਲੀ ਜਾਣੀ ਆ।
ਲੜਪ ਲੜਪ ਪੈ ਪਲੇਟਾਂ ਪਿੱਛੇ ਲੜਪ ਦੋਵੇਂ ਹੋਣੀਆਂ। ਮਾਰ ਮਾਰ ਮਾਰ, ਸਰਚ ਮਾਰ, ਸਰਚ ਮਾਰ, ਸਰਚ ਮਾਰ, ਸੰਤਰਾ ਮਾਰ,
ਮਾਰ, ਉਹ ਸਾਰੇ ਕਿੱਲ
ਖਾ ਲੈ ਫਿਰ ਸੰਤਰਾ।
ਜੂਸ ਨਿਕਲ ਜਾਣਾ ਉਹਦੇ ਨਾਲ, ਨਿਚੋੜ ਨਿਚੋੜ ਪੀਣਾ ਪੈਣਾ।
ਸੋ ਹੁਣ ਖਾ ਲਈ ਅਸੀਂ ਰੋਟੀ, ਹੁਣ ਲੱਗੇ ਸੀ ਸੌਣ। ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਰਵ ਦੇ ਸੂਟਾਂ ਦੀ Collection ਤੁਸੀਂ ਦੇਖ ਹੀ ਲਿੱਤੀ ਹੈ ਵੀ ਕਿੰਨੇ ਕੁ ਹੈਗੇ, ਕਿੰਨੇ ਕੁ ਪੈਸੇ ਲੱਗੇ ਆ, ਠੀਕ ਆ। ਤੇ ਆਪਣਾ ਵਲੌਗ ਵਧੀਆ ਲੱਗਿਆ ਹੋਇਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।